ਦੇਸ਼ ਦੇ ਰਾਸ਼ਟਰਪਤੀ ਦਰੋਪਤੀ ਮੁਰਮੂ ਦੇ ਹੱਥੋਂ ਰਾਸ਼ਟਰੀ ਪੁਰਸਕਾਰ ਹਾਸਲ ਕਰਨ ਤੋਂ ਬਾਅਦ ਪਿੰਡ ਕੋਠੇ ਇੰਦਰ ਸਿੰਘ ਵਾਲਾ ਵਿਖੇ ਪਹੁੰਚੇ ਅਧਿਆਪਕ ਰਜਿੰਦਰ ਸਿੰਘ ਅਤੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ। ਦੱਸ ਦਈਏ ਕਿ ਜਿੱਥੇ ਪੂਰੇ ਇੰਡੀਆ ਦੇ ਵਿੱਚੋਂ 50 ਅਧਿਆਪਕਾਂ ਨੂੰ ਦੇਸ਼ ਦੇ ਰਾਸ਼ਟਰਪਤੀ ਵੱਲੋਂ ਰਾਸ਼ਟਰੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਣਾ ਸੀ, ਉੱਥੇ ਬਠਿੰਡਾ ਦੇ ਪਿੰਡ ਕੋਠੇ ਇੰਦਰ ਸਿੰਘ ਵਾਲਾ ਦੇ ਅਧਿਆਪਕ ਨੂੰ, ਜੋ ਰਜਿੰਦਰ ਸਿੰਘ ਸਨ, ਉਹਨਾਂ ਨੂੰ ਵੀ ਦੇਸ਼ ਦੇ ਰਾਸ਼ਟਰਪਤੀ ਵੱਲੋਂ ਅਧਿਆਪਕ ਦਿਵਸ ਦੇ ਉੱਤੇ ਸਨਮਾਨਿਤ ਕੀਤਾ ਗਿਆ ਤੇ ਅੱਜ ਉਹ ਸ਼ਨੀਵਾਰ ਨੂੰ 3 ਵਜੇ ਦੇ ਲਗਭਗ ਆਪਣਾ ਪਿੰਡ ਕੋਠੇ ਇੰਦਰ ਸਿੰਘ ਵਾਲਾ ਵਿਖੇ ਪਹੁੰਚੇ ਅਤੇ ਉੱਥੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਦੇਖ ਰਹੇ ਹੋ ਤਸਵੀਰਾਂ, ਭੰਗੜੇ ਪਾਏ ਜਾ ਰਹੇ ਹਨ ਅਤੇ ਉਹਨਾਂ ਨੂੰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਇਹ ਰਾਸ਼ਟਰੀ ਪੁਰਸਕਾਰ ਹਾਸਲ ਕਰਨ ਤੋਂ ਬਾਅਦ ਅੱਜ ਕੋਠੇ ਇੰਦਰ ਸਿੰਘ ਵਾਲਾ ਵਿਖੇ ਜਦ ਇਹ ਅਧਿਆਪਕ ਪਹੁੰਚੇ ਤਾਂ ਇਸ ਦਾ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣਾ ਪਿੰਡ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਅਤੇ ਬਾਜੇ ਗਾਜਿਆਂ ਦੇ ਨਾਲ, ਢੋਲ ਢਮਾਕੇ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਕੋਠੇ ਇੰਦਰ ਸਿੰਘ ਵਾਲਾ ਦੀਆਂ ਸਾਰੀਆਂ ਤਸਵੀਰਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਿੰਦਰ ਸਿੰਘ ਹੈ ਔਰ ਮੈਂ 2015 ਤੋਂ ਇਸ ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਇੰਦਰ ਸਿੰਘ ਵਿਖੇ ਤੈਨਾਤ ਹਾਂ ਐਜ਼ ਅ ਟੀਚਰ ਔਰ ਮੈਂ ਉਦੋਂ ਤੋਂ ਆਪਣੀ ਸੇਵਾ ਬੜੀ ਡੈਡੀਕੇਸ਼ਨ ਨਾਲ, ਬੜੀ ਮਿਹਨਤ ਨਾਲ, ਦਿਨ ਰਾਤ ਇੱਕ ਕਰਕੇ ਨਿਭਾ ਰਿਹਾ। ਇਸ ਸਕੂਲ ਨੂੰ ਮੈਂ ਸ਼ੁਰੂਆਤ ਦੇ ਵਿੱਚ 33 ਬੱਚਿਆਂ ਤੋਂ ਸਟਾਰਟਿੰਗ ਸੀਗੀ ਮੇਰੀ, ਮੈਂ ਸਿੰਗਲ ਟੀਚਰ ਰਹਿ ਗਿਆ ਸੀ। ਅੱਜ ਮੇਰੇ ਨਾਲ ਬਹੁਤ ਸਾਰੇ ਡੋਨਰਸ ਦੀ ਭੀੜ ਜੁੜੀ ਹੋਈ ਹੈ, ਬਹੁਤ ਸਾਰੇ ਮੇਰੇ ਸਟੂਡੈਂਟਸ ਜੁੜੇ ਹੋਏ ਹੈ, ਜਿਹਦੀ ਵਜ੍ਹਾ ਨਾਲ, ਜਿਨ੍ਹਾਂ ਦੀ ਹਿੰਮਤ ਨਾਲ, ਜਿਨ੍ਹਾਂ ਨੇ ਮਤਲਬ ਦਿਨ ਰਾਤ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਕੂਲ ਨੂੰ ਇਸ ਲੈਵਲ ਤੱਕ ਲਿਆਂਦਾ ਕਿ ਅੱਜ ਇੱਥੇ 16 ਵੱਡੇ ਵੱਡੇ ਪਿੰਡਾਂ ਦੇ ਬੱਚੇ ਵੈਨਾਂ ਦੇ ਥਰੂ ਪ੍ਰਾਈਵੇਟ ਸਕੂਲ ਛੱਡ ਕੇ ਉਹ ਇੱਥੇ ਪ੍ਰੈਫਰ ਕਰ ਰਹੇ ਦਾਖਲਾ ਲੈਣ ਲਈ ਔਰ ਇੱਕ ਇੱਕ ਸਾਲ ਤੱਕ ਇਸ ਸਕੂਲ ਦੀ ਵੇਟਿੰਗ ਚੱਲਦੀ ਹੈ। ਔਰ ਜਿਹੜਾ ਤੁਸੀਂ ਸਨਮਾਨ ਦੀ ਗੱਲ ਕੀਤੀ ਹੈ, ਨੈਸ਼ਨਲ ਟੀਚਰ ਅਵਾਰਡ, ਵੈਸੇ ਇਹਨੂੰ ਪਦਮ ਸ਼੍ਰੀ ਆਫ ਟੀਚਰ ਅਵਾਰਡ ਵੀ ਕਿਹਾ ਜਾਂਦਾ ਹੈ, ਕਿਉਂਕਿ ਪਦਮ ਸ਼੍ਰੀ ਆਪਣੇ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਹੈ, ਪਰ ਟੀਚਰ ਦੇ ਲਈ ਇਸ ਤੋਂ ਵੱਡਾ ਅਵਾਰਡ ਹੈ ਨਹੀਂ। ਇਸ ਕਰਕੇ ਇਸ ਨੂੰ ਪਦਮ ਸ਼੍ਰੀ ਆਫ ਟੀਚਰਸ we award ਕਿਹਾ ਜਾਂਦਾ ਹੈ। ਔਰ 5 ਸਤੰਬਰ ਟੀਚਰ ਡੇ ਦੇ ਉੱਪਰ ਜੋ ਸਾਡੇ ਡਾਕਟਰ ਰਾਧਾ ਕ੍ਰਿਸ਼ਨ ਸਰਵਪੱਲੀ ਸੀ, ਉਹਨਾਂ ਦੇ ਜਨਮ ਦਿਨ ਦੇ ਉੱਤੇ ਮਾਣਯੋਗ ਸਾਡੇ ਰਾਸ਼ਟਰਪਤੀ ਸ਼੍ਰੀਮਤੀ ਦਰੋਪਦੀ ਮੁਰਮੂ ਜੀ ਦੁਆਰਾ ਦਿੱਲੀ ਦੇ ਵਿੱਚ ਸਾਨੂੰ ਵਿਗਿਆਨ ਭਵਨ ਦੇ ਵਿੱਚ ਸਨਮਾਨਿਤ ਕੀਤਾ ਗਿਆ ਔਰ ਉਸ ਤੋਂ ਅਗਲੇ ਦਿਨ ਸਾਨੂੰ ਮਾਣਯੋਗ ਸਾਡੇ ਪੀਐਮ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਸਾਡੇ ਦੇ ਨਾਲ ਚਾਹ ਪੀਤੀ, ਉੱਥੇ ਸਾਡੇ ਨਾਲ ਮੀਟਿੰਗ ਕੀਤੀ ਔਰ ਸਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਔਰ ਇਹ ਬਹੁਤ ਵੱਡਾ ਸਨਮਾਨ ਮੈਂ ਆਪਣੇ ਆਪ 'ਚ ਮਹਿਸੂਸ ਕਰਦਾ।
ਦੇਸ਼ 'ਚ ਕਿੰਨੇ ਅਧਿਆਪਕਾਂ ਦੀ ਕੌਮੀ ਅਵਾਰਡ ਲਈ ਚੋਣ ਹੋਈ ਤੇ ਚੋਣ ਪ੍ਰਕਿਰਿਆ ਦਾ ਕੀ ਢੰਗ ਸੀ?
ਚੋਣ ਪ੍ਰਕਿਰਿਆ ਨੈਸ਼ਨਲ ਅਵਾਰਡ ਦੀ ਤਿੰਨ ਪਰਤਾਂ ਦੇ ਵਿੱਚ ਹੁੰਦੀ ਹੈ। ਪਹਿਲਾਂ ਤੁਹਾਡੀ ਜ਼ਿਲ੍ਹੇ 'ਚ ਚੋਣ ਹੁੰਦੀ ਹੈ, ਫਿਰ ਤੁਹਾਡੀ ਸਟੇਟ ਚੋਣ ਕਰਦੀ ਹੈ, ਛਾਣਨਾ ਲੱਗਦਾ ਜਾਂਦਾ, ਬਰੀਕ ਹੁੰਦਾ ਜਾਂਦਾ। ਉਸ ਤੋਂ ਬਾਅਦ ਨੈਸ਼ਨਲ ਲੈਵਲ ਤੇ ਤੁਹਾਡਾ ਕੰਪੀਟੀਸ਼ਨ ਬਣ ਜਾਂਦਾ, ਜਿਸ ਦੇ ਵਿੱਚ ਨੈਸ਼ਨਲ ਲੈਵਲ ਦੀ ਜੂਰੀ ਬੜੇ ਬਰੀਕੀ ਤਰੀਕੇ ਨਾਲ ਤੁਹਾਡੀ ਉਹ ਪੁਣਛਾਣ ਕਰਦੀ ਹੈ। ਤੁਹਾਡੇ ਪਿੰਡ 'ਚੋਂ ਵੀ ਫੋਨ ਕਰਕੇ ਪਤਾ ਕੀਤਾ ਜਾਂਦਾ ਹੈ, ਮਤਲਬ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿੱਥੋਂ ਤੁਹਾਨੂੰ ਵਾਚ ਕੀਤਾ ਜਾ ਰਿਹਾ। ਤਾਂ ਬੜੀ ਬਰੀਕੀ ਦੇ ਨਾਲ ਤੁਹਾਡੀ ਜਾਂਚ ਹੁੰਦੀ ਹੈ। ਔਰ ਪੂਰੇ ਦੇਸ਼ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ 1 ਕਰੋੜ 10 ਲੱਖ ਟੀਚਰ, ਜਿਨ੍ਹਾਂ ਦੇ ਵਿੱਚੋਂ ਸਕੂਲ ਐਜੂਕੇਸ਼ਨ ਨਾਲ ਸੰਬੰਧਿਤ ਸਿਰਫ 50 ਟੀਚਰ ਚੁਣੇ ਗਏ ਆ ਔਰ 50 ਟੀਚਰਾਂ ਦੇ ਹਿੱਸੇ ਇਹ ਨੈਸ਼ਨਲ ਅਵਾਰਡ ਆਇਆ।
ਪੰਜਾਬ ਦੇ ਵਿੱਚ ਕਿੰਨੇ ਟੀਚਰ ਸੀ ਜੀ?
ਪੰਜਾਬ ਦੇ ਵਿੱਚ ਦੋ ਟੀਚਰ, ਜਿਨ੍ਹਾਂ ਚੋਂ ਮੈਂ ਰਜਿੰਦਰ ਸਿੰਘ ਔਰ ਇੱਕ ਮੇਰੇ ਨਾਲ ਬਰਨਾਲਾ ਤੋਂ ਪੰਕਜ ਕੁਮਾਰ ਗੋਇਲ ਜੀ, ਜਿਨ੍ਹਾਂ ਨੂੰ ਰਾਸ਼ਟਰਪਤੀ ਜੀ ਨੇ 5 ਸਤੰਬਰ ਨੂੰ ਸਨਮਾਨਿਤ ਕੀਤਾ।
ਅੱਜ ਦਾ ਮਾਨ ਸਨਮਾਨ ਦੀ ਗੱਲ ਕਰੀਏ, ਕਿਸ ਤਰ੍ਹਾਂ ਫਿਰ ਕੀਤਾ ਗਿਆ?
ਅੱਜ ਦਾ ਮਾਨ ਸਨਮਾਨ ਇੱਕ ਯਾਦਗਾਰੀ ਹੋ ਨਿਬੜਿਆ ਹੈ। ਜਿੱਦਾਂ ਮੇਰਾ ਰਾਸ਼ਟਰਪਤੀ ਭਵਨ, ਉੱਥੇ ਰਾਸ਼ਟਰਪਤੀ ਜੀ ਤੋਂ ਸਨਮਾਨ ਲੈਣਾ, ਪੀਐਮ ਜੀ ਦੇ ਨਾਲ ਚਾਹ ਪੀਣਾ, ਇਹ ਚੀਜ਼ਾਂ, ਔਰ ਅੱਜ ਦਾ ਇੱਕ ਨਵਾਂ ਰਿਕਾਰਡ ਮੇਰੇ ਹਿੱਸੇ ਆਇਆ ਕਿ ਬੜਾ ਲੋਕਾਂ ਦਾ ਪਿਆਰ ਮੈਨੂੰ ਮਿਲਿਆ ਕਿ ਪਿੰਡਾਂ ਦੇ ਲੋਕ ਅੱਜ ਗੋਨਿਆਣਾ ਮੰਡੀ ਇਕੱਠੇ ਹੋਏ ਆ, ਸ਼ਹਿਰ ਦੇ ਲੋਕ ਇਕੱਠੇ ਹੋਏ ਆ, ਸੜਕਾਂ ਤੇ ਬਾਹਰ ਖੜੇ ਆ, ਦੁਕਾਨਦਾਰਾਂ ਨੇ ਦੁਕਾਨ ਤੋਂ ਬਾਹਰ ਆ ਕੇ ਫੁੱਲ ਸਿੱਟੇ ਆ, ਤਾੜੀਆਂ ਵਜਾਈਆਂ, ਸਲੂਟ ਕੀਤਾ ਔਰ ਬੱਚਿਆਂ ਨੇ, ਸਕੂਲ ਦੇ ਬੱਚੇ ਜੋ ਜਿੰਨੇ ਵੀ ਸਕੂਲ ਰਸਤੇ ਵਿੱਚ ਪਏ, ਉਹ ਬਾਹਰ ਖੜੇ ਮੇਰੇ ਸਨਮਾਨ ਦੇ ਲਈ, ਟੀਚਰਸ ਬਾਹਰ ਖੜੇ, ਉਹਨਾਂ ਨੇ ਹੱਥਾਂ ਦੇ ਵਿੱਚ ਫੁੱਲ ਲੈ ਕੇ ਜਦੋਂ ਸਾਡੀ ਗੱਡੀ ਉੱਥੇ ਪਹੁੰਚੀ, ਉਹਨਾਂ ਨੇ ਵਰਖਾ ਕੀਤੀ। ਤਾਂ ਇੱਕ ਆਪਣੇ ਆਪ 'ਚ ਔਰ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਉਸ ਸੰਗਠਨ ਦੇ ਸਾਰੇ ਸੇਵਾਦਾਰਾਂ ਨੇ ਅੱਜ ਪੂਰੇ ਸ਼ਹਿਰ ਦੇ ਵਿੱਚ ਅੱਗੇ ਹੋ ਕੇ ਭੰਗੜੇ ਵੀ ਪਾਏ, ਖੁਸ਼ੀ ਮਨਾਈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੇ ਭਰਾ ਦਾ ਸਨਮਾਨ ਹੋਇਆ, ਸਾਡਾ ਸਨਮਾਨ ਹੋਇਆ ਔਰ ਕਿਤੇ ਨਾ ਕਿਤੇ ਇਹ ਉਹਨਾਂ ਦਾ ਹੀ ਸਨਮਾਨ ਹੋਇਆ, ਕਿਉਂਕਿ ਮੈਂ ਇਹ ਅਵਾਰਡ ਹੈ ਜੋ ਨੈਸ਼ਨਲ ਅਵਾਰਡ ਆਪਣੇ ਆਪ 'ਚ ਬਹੁਤ ਵੱਡਾ ਗਿਣਿਆ ਜਾਂਦਾ ਹੈ, ਪਰ ਮੈਂ ਇਸ ਅਵਾਰਡ ਨੂੰ ਆਪਣੇ ਗੁਰੂ ਜੀ ਨੂੰ ਅਰਪਿਤ ਕਰਨਾ ਚਾਹੁੰਦਾ, ਡੈਡੀਕੇਟ ਕਰਨਾ ਚਾਹੁੰਦਾ। ਉਹਨਾਂ ਦੇ ਗੁਣਾਂ ਨੂੰ ਮੈਂ ਧਾਰਨ ਕਰਦੇ ਹੋਏ ਉਹਨਾਂ ਦੇ ਆਸ਼ੀਰਵਾਦ ਸਦਕਾ ਇਸ ਅਵਾਰਡ ਦੇ ਲਾਇਕ ਬਣਿਆ, ਨਹੀਂ ਤਾਂ ਮੇਰੇ 'ਚ ਹੋਰ ਆਮ ਟੀਚਰਾਂ ਵਾਲੀਆਂ ਕੁਆਲਿਟੀਆਂ ਨੇ। ਜੇ ਮੈਨੂੰ ਬਿਹਤਰ ਬਣਾਇਆ, ਜੇ ਮੈਨੂੰ ਅੱਜ ਸਮਾਜ 'ਚੋਂ ਅੱਡ ਕਿਸੇ ਨੂੰ ਪਹਿਚਾਣ ਦੇ ਨਾਲ ਤੁਸੀਂ ਜਾਣਦੇ ਹੋ, ਤਾਂ ਉਹ ਮੇਰੇ ਗੁਰੂ ਜੀ ਦਾ ਆਸ਼ੀਰਵਾਦ ਹੈ। ਧੰਨਵਾਦ ਜੀ।